ਹੁਣ ਤੁਸੀਂ ਵਿਆਹ ਸ਼ਾਦੀਆਂ ਲਈ, ਬੱਚਿਆਂ ਦੇ ਜਨਮ ਦਿਨ ਲਈ, ਪਾਰਟੀ ਲਈ Khanna ਦੇ ਜੀਟੀ ਰੋਡ ਤੇ ਗੁਲਜਾਰ ਕਾਲਜ ਦੇ ਸਾਹਮਣੇ ਬਸੰਤ
ਜੀ, ਬਹੁਤ ਅਲਟੀਮੇਟ ਟੇਸਟ ਹੈ।
ਠੀਕ ਹੈ।
ਬਹੁਤ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦੇਣਾ ਚਾਹਾਂਗੇ, ਸਾਰੇ ਜਣੇ ਫੈਮਿਲੀ ਰੈਸਟੋਰੈਂਟ ਹੈ, ਵਿਜ਼ਿਟ
ਚਾਹੂੰਗੀ, ਬਸੰਤ ਵਾਲਿਆਂ ਦੀ ਕੁਆਲਿਟੀ ਹੈ ਜੋ ਬਹੁਤ ਅੱਛੀ ਹੈ, ਫੂਡ ਦੀ ਜੋ ਕੁਆਲਿਟੀ ਬਹੁਤ ਅੱਛੀ ਹੈ, ਸਰਵਿਸ ਹੈ ਜੋ ਉਹ ਵੀ ਬਹੁਤ
ਅਸੀਂ ਹੁਣ ਅ, ਤਕਰੀਬਨ ਚਾਰ ਸੌ ਬੰਦੇ ਦਾ ਬੈਂਕੁਏਟ ਅਸੀਂ ਇੱਥੇ ਬਣਾਇਆ। ਮਤਲਬ ਸੌ ਤੋਂ ਲੈ ਕੇ ਚਾਰ ਸੌ ਬੰਦੇ ਤੱਕ ਦਾ ਬੈਂਕੁਏਟ ਹੈ। ਦੋ ਤਿੰਨ ਬੈਂਕੁਏਟ ਅਲੱਗ-ਅਲੱਗ ਬਣਾਏ।
Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਹੁਣ ਤੁਸੀਂ ਵਿਆਹ ਸ਼ਾਦੀਆਂ ਲਈ, ਬੱਚਿਆਂ ਦੇ ਜਨਮ ਦਿਨ ਲਈ, ਪਾਰਟੀ ਲਈ Khanna ਦੇ ਜੀਟੀ ਰੋਡ ਤੇ ਗੁਲਜਾਰ ਕਾਲਜ ਦੇ ਸਾਹਮਣੇ ਬਸੰਤ ਫੂਡ, ਸਵਾਦ ਦੀ ਗਰੰਟੀ, ਪੰਜਾਬ ਦਾ ਸਵਾਦ ਕਿੰਗ ਬਸੰਤ ਫੂਡ। ਪਚਪਨ ਬ੍ਰਾਂਚਾਂ ਦੀ ਕਾਮਯਾਬੀ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ Khanna ਵਿੱਚ ਗੁਲਜਾਰ ਕਾਲਜ ਦੇ ਬਿਲਕੁਲ ਸਾਹਮਣੇ ਜੀਟੀ ਰੋਡ ਤੇ।
ਬਸੰਤ ਤੇ ਤੁਸੀਂ ਡਿਨਰ ਕੀਤਾ ਹੈ ਤੇ ਕਿਹੋ ਜਿਹਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਅਲਟੀਮੇਟ ਟੇਸਟ ਹੈ।
ਠੀਕ ਹੈ।
ਬਹੁਤ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦੇਣਾ ਚਾਹਾਂਗੇ, ਸਾਰੇ ਜਣੇ ਫੈਮਿਲੀ ਰੈਸਟੋਰੈਂਟ ਹੈ, ਵਿਜ਼ਿਟ ਕਰੋ। ਆਪਣੀ ਆਪਣੀ ਫੈਮਿਲੀਜ਼ ਨਾਲ, ਫਰੈਂਡਸ ਨਾਲ ਤੁਸੀਂ ਆ ਕੇ ਇੱਥੇ ਖਾਣਾ ਖਾ ਸਕਦੇ ਹੋ, ਡਿਨਰ ਕਰ ਸਕਦੇ ਹੋ। ਬਹੁਤ ਅਲਟੀਮੇਟ ਹੈ, ਸਰਵਿਸ ਅੱਛੀ ਹੈ।
ਤੁਸੀਂ ਡਿਨਰ ਵੀ ਕੀਤਾ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ, ਕਿਹੋ ਜਿਹਾ ਲੱਗਿਆ?
ਮੈਂ Khanna ਵਾਸੀਆਂ ਨੂੰ ਇਹੀ ਕਹਿਣਾ ਚਾਹੂੰਗੀ, ਬਸੰਤ ਵਾਲਿਆਂ ਦੀ ਕੁਆਲਿਟੀ ਹੈ ਜੋ ਬਹੁਤ ਅੱਛੀ ਹੈ, ਫੂਡ ਦੀ ਜੋ ਕੁਆਲਿਟੀ ਬਹੁਤ ਅੱਛੀ ਹੈ, ਸਰਵਿਸ ਹੈ ਜੋ ਉਹ ਵੀ ਬਹੁਤ ਪਿਆਰੀ ਹੈ। ਤਾਂ ਸਾਰੇ ਖੰਨੇ ਵਾਸੀਆਂ ਨੂੰ ਇਹੀ ਕਹਿਣਾ ਚਾਹੂੰਗੀ, ਇੱਕ ਵਾਰ ਇੱਥੇ ਵਿਜ਼ਿਟ ਕਰੋ ਔਰ ਇੱਕ ਵਾਰ ਜਾ- ਆਪਣੀ ਫੈਮਿਲੀ ਨੂੰ ਲੈ ਕੇ ਜ਼ਰੂਰ ਆਓ। Thank you.
ਅ, ਮੇਰਾ ਨਾਮ ਕਵਲ ਬਸੰਤ ਔਰ ਮੇਰੇ ਨਾਲ ਅ, ਮੇਰੇ ਪਾਰਟਨਰ ਰਜਿੰਦਰ ਪੁਰੀ ਜੀ, ਜੋ ਇੱਥੇ ਹੀ ਖੰਨੇ ਤੋਂ ਹੀ ਨੇ। ਤੇ ਹਾਂਜੀ ਸਰ, ਸਭ ਤੋਂ ਪਹਿਲੇ ਤਾਂ ਅ, ਜਿਹੜਾ ਅਸੀਂ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ ਆਪਣੇ ਅਸੀਂ ਨਵੇਂ ਬੈਂਕੁਏਟ ਦੇ ਨਾਲ। ਅਸੀਂ ਨਵਾਂ ਬੈਂਕੁਏਟ ਲੈ ਕੇ ਆ ਰਹੇ ਹਾਂ ਖੰਨੇ ਦੇ ਵਿੱਚ। ਪਹਿਲੇ ਸਾਡਾ ਰੈਸਟੋਰੈਂਟ ਤਕਰੀਬਨ ਅੱਠ ਨੌਂ ਮਹੀਨੇ ਤੋਂ ਆਲਰੇਡੀ ਚੱਲ ਰਿਹਾ, ਜਿੱਥੇ ਬਹੁਤ ਲੋਕਾਂ ਦਾ ਪਿਆਰ ਹੈ। ਅ, ਲੋਕਾਂ ਨੂੰ ਪ੍ਰੈਪਰੇਸ਼ਨ ਸਾਡੀ ਪਸੰਦ ਹੈ, ਆਉਂਦੇ ਨੇ, ਇੰਜੋਏ ਕਰਦੇ ਨੇ, ਖਾਣਾ ਇੰਜੋਏ ਕਰਦੇ ਨੇ। ਤੇ ਬੜੀ ਦੇਰ ਤੋਂ ਡਿਮਾਂਡ ਸੀਗੀ ਕਿ ਇੱਕ ਪਾਰਟੀ ਹਾਲ ਵੀ ਤੁਸੀਂ ਖੋਲੋ ਇੱਥੇ। ਤਾਂ ਅਸੀਂ ਹੁਣ ਅ, ਤਕਰੀਬਨ ਚਾਰ ਸੌ ਬੰਦੇ ਦਾ ਬੈਂਕੁਏਟ ਅਸੀਂ ਇੱਥੇ ਬਣਾਇਆ। ਮਤਲਬ ਸੌ ਤੋਂ ਲੈ ਕੇ ਚਾਰ ਸੌ ਬੰਦੇ ਤੱਕ ਦਾ ਬੈਂਕੁਏਟ ਹੈ। ਦੋ ਤਿੰਨ ਬੈਂਕੁਏਟ ਅਲੱਗ-ਅਲੱਗ ਬਣਾਏ ਨੇ, ਜਿਹਦੀ ਕਪੈਸਿਟੀ ਡਿਫਰੈਂਟ ਡਿਫਰੈਂਟ ਹੈ। ਤਾਂ ਉਹਦੇ ਵਿੱਚ ਅ, ਜਿਵੇਂ ਕਿ ਪ੍ਰੈਪਰੇਸ਼ਨ ਨੂੰ ਸਾਡੇ ਸਭ ਜਾਣਦੇ ਹੀ ਨੇ ਕਿ ਅਸੀਂ ਦਿੰਦੇ ਹਾਂ। ਹੁਣ ਬੈਂਕੁਏਟ ਦੇ ਵਿੱਚ ਵੀ ਅਸੀਂ ਉਹ ਸੇਮ ਚੀਜ਼ ਨੂੰ, ਚਾਹੇ ਉਹ ਵਧੀਆ ਪ੍ਰੈਪਰੇਸ਼ਨ ਹੈ, ਸਨੈਕਸ ਹੈ, ਫੂਡ ਹੈ, ਸਟਾਲ ਹੈ, ਹਰ ਤਰ੍ਹਾਂ ਦੀ ਅ, ਜਿਹਨੂੰ ਆਪਾਂ ਕਹਿੰਦੇ ਆ ਐਵਰੀ ਫੈਸਿਲਿਟੀ A to ਲੈ ਕੇ Z under one roof, decoration ਤੋਂ ਲੈ ਕੇ, ਡੀਜੇ ਤੋਂ ਲੈ ਕੇ ਹੋਰ ਅਦਰ। ਅੱਜਕੱਲ ਬਹੁਤ ਮੈਰਿਜ ਵਿੱਚ ਅ, ਚੱਲਦੇ ਆ, ਅ, ਲੋਕ ਡੈਕੋਰੇਸ਼ਨ ਦੀ ਥੀਮਸ ਲੈ ਕੇ ਆਉਂਦੇ ਨੇ, ਡਿਫਰੈਂਟ ਡਿਫਰੈਂਟ ਥੀਮਸ ਦੇ ਨਾਲ ਚੱਲਦੀਆਂ, ਤਾਂ ਉਹ ਸਾਰੀਆਂ ਇੱਕੋ ਰੂਫ ਦੇ ਅੰਡਰ ਮਿਲਣਗੀਆਂ। ਪਲੱਸ ਅਸੀਂ ਜਿਹੜਾ ਹਾਲ ਬਣਾਇਆ ਹੈ, ਬਹੁਤ ਖੂਬਸੂਰਤ ਬਣਾਇਆ ਹੈ, ਬਹੁਤ ਡੈਕੋਰੇਟਿਵ ਬਣਾਇਆ ਹੈ ਔਰ ਇਦਾਂ ਦੀ ਕੁਝ ਡੈਕੋਰੇਸ਼ਨਸ ਕੀਤੀਆਂ ਅ, ਜਿਹੜੀਆਂ ਕਿ ਲੋਕਾਂ ਨੂੰ ਬਾਹਰੋਂ ਵੀ ਇੰਨੀ ਜ਼ਿਆਦਾ ਡੈਕੋਰੇਸ਼ਨ ਕਰਵਾਉਣ ਦੀ ਲੋੜ ਨਹੀਂ ਪਏਗੀ, ਤੁਹਾਨੂੰ ਅੰਦਰ ਹੀ ਸਾਡੇ ਵੱਲੋਂ ਹੀ ਉਹ ਫੈਸਿਲਿਟੀ ਮਿਲੇਗੀ।